ਸਾਰੇ ਵੀ ਆਪਣੇ ਵੇਲੇ ਬਹੁਤ ਖਰਾਬ ਹੈ, ਮੇਰਾ ਧਿਆਨ ਰੱਖਣਾ। ਆਖਰੀ ਬੋਲ ਅੱਲੜ ਦੀ ਗੱਲ।
ਲਛਮਣ ਜੀ, ਤੁਹਾਡੇ ਪਿੰਡ ਬਕਾਪੁਰ ਜਿਹੜਾ ਦੋ ਅਖਾੜੇ ਜਿਸ ਦਿਨ ਲੱਗਦੇ ਆ, ਉਸ ਦਿਨ ਸ਼ਾਮ ਨੂੰ ਚਾਰ ਵਜੇ ਤੁਹਾਡੇ ਅਖਾੜਾ ਲੱਗਿਆ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਅਖਾੜੇ ਦੇ ਵਿੱਚ ਮਾਰਨ ਵਾਲੇ ਬੰਦੇ ਜਿਹੜੇ ਇੱਥੇ ਵੀ ਉਹਨਾਂ ਨੂੰ ਆਏ ਸੀਗੇ ਜੀ।
ਆਏ ਸੀਗੇ ਨਹੀਂ ਆਏ।
ਠੀਕ ਹੈ ਜੀ, ਜਿੱਦਾਂ ਸੁਣਨ ਵਿੱਚ ਬਾਅਦ ਵਿੱਚ ਪਤਾ ਲੱਗ ਜਾਂਦਾ ਇਹਨਾਂ ਗੱਲਾਂ ਦਾ, ਮੌਕੇ ਤੇ ਨਹੀਂ ਪਤਾ ਲੱਗਦਾ ਵੀ ਸਾਹਮਣੇ ਕੋਠੇ ਤੇ ਬੈਠੇ ਸੀਗੇ ਤੇ ਹਥਿਆਰ ਉਹਨਾਂ ਦੇ ਕੋਲ ਸੀਗੇ।
ਹਾਂ, ਆ ਬਾਅਦ 'ਚ ਪਤਾ ਲੱਗਾ, ਹਾਂ। ਹਾਂ।
ਤਾਂ ਇੱਥੇ ਫਿਰ ਉਹ ਇਸ ਚੀਜ਼ ਤੋਂ ਡਰ ਗਏ ਸੀਗੇ ਵੀ ਇੱਥੇ ਫੌਜੀ ਆ ਗਏ ਸੀ, ਵੀ ਇਹਨਾਂ ਨੇ ਫੌਜ ਸੱਦੀ, ਮਿਲਟਰੀ ਸੱਦੀ ਆ ਵੀ ਬਚਾਉਣ ਲਈ।
ਹਾਂ, ਸੀ ਸੀ ਆਰ ਵਾਲੇ ਸੀਗੇ। ਸੀ ਆਰ ਵਾਲੇ ਹਾਂ
ਸੀ ਆਰ ਪੀ ਵਾਲੇ ਆਪਾਂ ਹੁਣ ਇਹ ਬਿਲਕੁਲ ਤੁਹਾਡਾ ਜਿਹੜਾ ਫਿਲੌਰ ਦੇ ਨੇੜੇ ਪਿੰਡ ਆ, ਇਹ ਕਿਤੇ ਉਹੀ ਸੀ ਆਰ ਪੀ ਵਾਲੇ ਜਿਹੜੇ ਟ੍ਰੇਨਿੰਗ ਇੱਥੇ ਕਰਦੇ ਹੁੰਦੇ ਆ ਫਿਲੌਰ ਕਿਲੇ ਦੇ ਵਿੱਚ, ਜਿਹੜੇ ਇੱਥੇ
ਹਾਂਜੀ। ਇਹ ਉਹਨਾਂ ਦੇ ਨਾਲ ਸੀ ਪੁਲਿਸ ਪੁਲਿਸ ਸੀ ਆਰ ਪੀ ਵਾਲੇ ਜੀ, ਉਹਦੇ ਨਾਲ ਸੀ ਗੱਡੀ ਦੇ ਵਿੱਚ ਗੱਡੀ।
ਪੁਲਿਸ ਵਾਲਿਆਂ ਦੇ ਨਾਲ।
ਹਾਂ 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 ਹਾਂ।
ਇਹ ਪੁਲਿਸ ਵਾਲਿਆਂ ਦੇ ਨਾਲ ਜਿਹੜੇ ਫੌ- ਫੌਜੀ ਸੀਗੇ ਉਹ ਇਹਨਾਂ ਦੇ ਨਾਲ ਗੱਡੀ 'ਚ ਚੱਲ ਗਏ ਤੇ ਥੋੜ੍ਹਾ ਜਿਹਾ ਉਹਨਾਂ ਨੂੰ ਇਦਾਂ ਲੱਗਾ ਵੀ ਇਹਨਾਂ ਨੇ ਸੱਦੇ ਆ ਇਹ, ਤਾਂ ਉਸ ਕਰਕੇ ਚਮਕੀਲੇ ਦਾ ਬਚਾਅ ਹੋ ਗਿਆ।
ਆਹੋ ਜੀ, ਸੱਦੇ ਬਸ ਆ। ਆਹੋ।
ਪਰ ਆਏ ਉਹਦਾ ਅਖਾੜਾ ਦੇਖਣ ਲਈ ਸੀ, ਉਹ
ਹਾਂ ਹਾਂ, ਆਏ ਅਖਾੜਾ ਦੇਖਣੇ ਸੀ ਉਹ। ਠੀਕ।
ਆਏ ਅਖਾੜਾ ਦੇਖਣ ਸੀਗੇ ਤੇ ਉਹਨਾਂ ਨੂੰ ਲੱਗਾ ਇਦਾਂ ਵੀ ਵੀ ਇਹਨਾਂ ਨੇ ਸੱਦੇ ਉਹ ਮਿਲਟਰੀ ਤੇ ਉੱਥੇ ਤੇ ਸ਼ਾਮ ਨੂੰ, ਕਿਉਂਕਿ ਸ਼ਾਮ ਨੂੰ ਸ਼ਾ- ਸਾਢੇ ਕੁ ਛੇ ਜੇ ਹਟਦੇ ਆ ਤੇ ਫਿਰ ਘੁਸਮਸਾ ਵੀ ਹੋ ਗਿਆ ਹੋਣਾ, ਦਿਨ ਵੀ ਮਿਟ ਗਿਆ ਹੋਣਾ।
ਹਾਂ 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 ਹਾਂ, ਚੱਲ ਗਏ ਤੇ ਚੱਲ ਗਏ। ਹਾਂ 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 ਹਾਂ।
ਮੈਂ ਦੇਖਿਆ ਵੀ ਮਗਰਲਾ ਗਾਣਾ ਜਿਹੜਾ ਫਿਰ ਵਿੱਚੇ ਹੀ ਤੁਹਾਡਾ ਸਪੀਕਰ ਦੀ ਥੋੜ੍ਹੀ ਜਿਹੀ ਆਵਾਜ਼ ਆਉਂਦੀ ਆ,
ਨਾ ਬਸ ਬਿਦਲਾ ਹੋ ਛੱਡਦੀ ਮੁੰਡੇ ਨੇ।
ਆਵਾਜ਼ ਜ਼ਿਆਦਾ ਛੱਡਤੀ ਤੇ ਫਿਰ ਉਹ ਬੰਦ ਕਰ ਦਿੰਦੇ ਅਖਾੜਾ ਉੱਥੇ।
ਹਾਂ ਹਾਂ, ਬੋਲੀਆਂ ਪਾਈਆਂ ਜੀ ਕੁੜਤੀ ਸੱਤ ਰੰਗ ਦੀ ਵਜ੍ਹਾ।
ਹਾਂਜੀ, ਕੋਟੀ ਸੱਤ ਰੰਗ ਦੀ ਮਗਰੋਂ ਜਿਹੜਾ ਸੀ ਤੁਹਾਨੂੰ ਅਖਾੜੇ ਦੇ ਵਿੱਚ ਆਪਾਂ ਸਾਰੇ ਬਾਅਦ ਵਿੱਚ ਦਿਖਾ ਦੇਣਾ ਉਹ।
ਹਾਂ ਹਾਂ ਹਾਂ
ਤੇ ਉਹ ਫਿਰ ਜਦੋਂ ਤੁਸੀਂ ਆਵਾਜ਼ ਮੁੰਡੇ ਨੇ ਜ਼ਿਆਦਾ ਛੱਡਤੀ ਤੁਹਾਡੇ ਸਪੀਕਰ ਦੀ ਤੇ ਉਹ ਚੀਕ ਮਾਰੀ ਤੇ ਫਿਰ ਉਹ ਉੱਥੇ ਛੱਡ ਕੇ ਚੱਲ ਜਾਂਦੇ ਹਨਾ।
ਹਾਂ ਹਾਂ ਹਾਂ।
ਤੇ ਇਦਾਂ ਹੋਈ ਸੀਗੀ ਇਹ ਮਿਲਟਰੀ ਫਿਰ ਇਹਨਾਂ ਨੇ ਤੁਸੀਂ ਬੁਲਾਈ ਨਹੀਂ ਸੀ ਨਾ ਵਿਆਹ ਵਾਲਿਆਂ ਨਾ ਤੁਸੀਂ, ਉਹ ਅਖਾੜਾ ਦੇਖਣ ਲਈ ਆਏ ਸੀ।
ਹੂੰ। ਨਹੀਂ ਨਹੀਂ, ਬੁਲਾਈ ਨਹੀਂ, ਨਹੀਂ ਨਹੀਂ। ਅਖਾੜਾ ਦੇਖਣ ਆਏ ਸੀ ਉਦੋਂ।
ਤੇ ਉਹ ਫਿਰ ਮਤ ਜਾਣੀ ਕਿ ਇਹ ਬੰਦਿਆਂ ਦਾ ਜਿਹੜਾ ਇਹ ਮਹਿਸਮਪੁਰ ਦੇ ਏਰੀਏ ਦੇ ਵਿੱਚ ਹੀ ਆਪਣਾ ਏਰੀਆ ਵੀ ਆ ਜਾਂਦਾ ਹਨਾ, ਅਸੀਂ ਪੰਜ ਸੱਤ ਕਿਲੋਮੀਟਰ ਤੋਂ ਹੋਣਾ ਬਕਾਪੁਰ ਤੋਂ।
ਹਾਂ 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 ਹਾਂਜੀ।
ਤੇ ਇੱਥੇ ਵੀ ਫਿਰ ਇਹ ਡਰ ਸੀਗਾ ਇਹਨਾਂ ਨੂੰ ਵੀ ਕੋਈ ਗੱਲਬਾਤ ਨਾ ਹੋ ਜਾਵੇ ਤੇ
ਹਾਂ, ਡਰ ਤਾਂ ਡਰ ਤਾਂ ਸੀਗਾ ਹੀ। ਮੈਂ ਤਾਂ ਪਿੱਛੇ ਕੰਧ ਤੇ ਜਾ ਕੇ ਬਹਿ ਗਿਆ, ਉਹ ਸਾਡੇ ਪਿੰਡ ਦਾ ਕੰਮ ਹੋਈ ਹੋਇਆ।
ਵੀ ਗੋਲੀ ਨਾ ਚੱਲ ਜਾਵੇ। ਇਹਦਾ ਮਤਲਬ ਡਰ ਸਾਰਿਆਂ ਨੂੰ ਸੀਗਾ ਉਸ ਚੀਜ਼ ਦਾ ਵੀ ਚਮਕੀਲਾ ਆਇਆ ਵੀ ਗੋਲੀ ਚੱਲ ਸਕਦੀ ਹੈ, ਦਹਿਸ਼ਤ ਸੀਗੀ।
ਹਾਂ ਹਾਂ, ਡਰ ਤਾਂ ਡਰ ਤਾਂ ਸੀਗਾ ਉਹ 'ਚ ਉਦੋਂ ਬਹੁਤ ਡਰ ਸੀਗਾ, ਹਾਂ। ਹੂੰ।
ਠੀਕ ਹੈ ਜੀ, ਇਹ ਗੱਲ ਆਪਾਂ ਕਲੀਅਰ ਕਰਨੀ ਸੀ ਵੀ ਉਸ ਜਿਹੜੀ ਮਿਲਟਰੀ ਸੱਦੀ ਸੀਗੀ ਕਿ ਜਾਂ ਉਹਦੇ ਅਖਾੜਾ ਦੇਖਣ ਲਈ ਆਈ ਸੀ ਬਸ, ਹਨਾ, ਕਲੀਅਰ ਹੋ।
ਹਾਂ ਆਹੋ। ਆਹ ਆਹ ਨਹੀਂ, ਉਹ ਉਹ ਜਾਣ ਚੱਕੇ ਜਿੰਨਾ ਗਸ਼ਤ ਕਰਦੇ ਪਿੰਡਾਂ ਚ ਹੁੰਦੇ ਉੱਦਾਂ ਕਰਕੇ ਆਏ।
ਅੱਛਾ, ਪਿੰਡਾਂ ਦੇ ਵਿੱਚ ਜਿਹੜੇ ਉਹ ਮਿਲਟਰੀ ਨਾਲ ਪੁਲਿਸ ਵਾਲੇ ਘੁੰਮਦੇ ਹੁੰਦੇ ਸੀ, ਉਹ ਅਖਾੜਾ ਦੇਖਣ ਲਈ ਪਹੁੰਚ ਗਏ।
ਹਾਂ ਹਾਂ ਜੀ। ਉੱਥੇ ਹਾਂ ਹਾਂ, ਉਹ ਵੀ ਪਹੁੰਚ ਗਏ ਸੀ ਉੱਥੇ, ਉਹ ਵੀ ਖੜੇ ਤੇ ਪੰਦਰਾਂ ਵੀਹ ਮਿੰਟ ਸੁਣਦੇ ਰਹੇ, ਫਿਰ ਚੱਲ ਗਏ।
ਅੱਛਾ, ਉਹ ਵੀ ਉੱਥੇ ਖੜੇ ਰਹੇ। ਠੀਕ ਹੈ ਜੀ, ਠੀਕ ਆ। ਤੇ ਬਾਅਦ ਵਿੱਚ ਵੀ ਤੁਹਾਨੂੰ ਇਹ ਪਤਾ ਲੱਗਾ ਵੀ ਮਾਰਨ ਵਾਲੇ ਬੰਦੇ ਵੀ ਜਿਹੜੇ ਉੱਥੇ ਆਏ ਸੀਗੇ, ਹੈਂ।
ਕੁਛ ਹਾਂਜੀ।
ਠੀਕ ਹੈ ਜੀ, ਠੀਕ ਹੈ। ਚਲੋ ਅੱਗੇ ਗੱਲਬਾਤ ਕਰਦੇ ਹਾਂ ਜੀ ਆਪਾਂ।
ਛਿਹੱਤਰ ਤੋਂ ਗਿਆ।
ਛਿਹੱਤਰ ਤੋਂ ਕਰਦੇ ਹਾਂ।
ਛਿਹੱਤਰ ਤੋਂ ਗਏ।
ਇਹਦਾ ਮਤਲਬ ਜਦੋਂ ਕਦੋਂ ਚਮਕੀਲੇ ਨੇ ਗਾਉਣਾ ਸ਼ੁਰੂ ਕੀਤਾ ਸ਼ਿੰਦੇ ਦੇ ਨਾਲ, ਉਹ ਵੀ ਤੁਹਾਨੂੰ ਪਤਾ ਹੋਣਾ ਨਾ।
ਹਾਂ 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 ਹਾਂਜੀ ਹਾਂਜੀ।
ਜਦੋਂ ਇਹਨਾਂ ਦੀ ਡੈਥ ਹੋਈ ਉਦੋਂ ਦੋ ਕੁ ਹਫ਼ਤੇ ਪਹਿਲਾਂ ਦੀ।
ਆਹ ਆਹ
ਗੱਲ ਆ ਵੀ ਅਹ, ਫਰਵਰੀ ਦੇ ਅਖੀਰ ਦੇ ਵਿੱਚ ਅਖਾੜਾ ਜਿਹੜਾ ਚਮਕੀਲੇ ਦਾ ਬਕਾਪੁਰ ਲੱਗਾ ਸੀ, ਠੀਕ ਆ ਜੀ।
ਆਹ ਸਾਡੇ ਸਾਡੇ ਪਿੰਡ ਦਾ। ਹਾਂ ਹਾਂ।
ਤੇ ਉਸ ਦਿਨ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਜਾਂ ਕਿੰਨੇ ਕੁ ਵਜੇ ਸ਼ੁਰੂ ਹੋਇਆ ਸੀ ਅਖਾੜਾ ਜਿਹੜਾ ਸੀ? ਉਹ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਵੀ, ਕਿਉਂਕਿ ਤੁਸੀਂ ਸਾਊਂਡ ਲਾਈ ਹੋਈ ਸੀ, ਤੁਹਾਨੂੰ ਇਨਫੋਰਮੇਸ਼ਨ ਹੋਣੀ ਵੀ ਪਹਿਲਾਂ ਅਖਾੜਾ ਹੋਰ ਕਿਤੇ ਲੱਗਣਾ ਸੀ।
ਨਕੋਦਰ। ਹਾਂ, ਨਕੋਦਰ ਨਾਲ, ਨਕੋਦਰ ਲੱਗ ਗਿਆ।
ਪਹਿਲਾਂ ਨਕੋਦਰਵਾਲ ਜਿਹੜਾ ਚਮਕੀਲੇ ਦਾ ਅਖਾੜਾ ਲੱਗਣਾ ਸੀ।
ਹੂੰ।
ਤੇ ਤੁਸੀਂ ਸਾਊਂਡ ਕਿੰਨੇ ਵਜੇ ਲਾਤੀ ਸੀ ਪਿੰਡ ਜੀ?
ਅਸੀਂ ਤੇ ਦੋ ਵਜੇ ਰਾਤੀ ਡੇਢ ਆਇਆ, ਚਾਰ ਵਜੇ ਆਇਆ।
ਇਹ ਚਾਰ ਵਜੇ ਆਇਆ, ਇਹਦਾ ਮਤਲਬ ਇਹ ਉਹੀ ਦੋ ਵਜੇ ਉਧਰੋਂ ਢਾਈ ਵਜੇ ਮੁਕਾ ਕੇ ਆਪਣਾ ਪਹਿਲਾ ਅਖਾੜਾ ਜਿਹੜਾ ਸਹੀ ਟਾਈਮ ਦਾ ਇਹਨਾਂ ਦਾ ਹੁੰਦਾ ਉਹ ਮੁਕਾ ਕੇ, ਤਾਂ ਫਿਰ ਇਹ ਬਕਾਪੁਰ ਫਿਲੌਰ ਦੇ ਲਾਗੇ ਇਹ ਮੋਹਰੇ ਆਪਾਂ ਥੋੜ੍ਹੀ ਜਿਹੀ ਝਲਕ ਜਿਹੜੀ ਗਾਣੇ ਦੀ ਦਿਖਾਤੀ ਆ।
ਹਾਂ ਹਾਂਜੀ। ਹਾਂ ਹਾਂ। ਹਾਂਜੀ। ਹਾਂ ਹਾਂਜੀ।
ਉਹਦੇ ਵਿੱਚ ਵੀ ਉਹ ਕਹਿੰਦੇ ਆ ਵੀ ਮੈਂ ਲੇਟ ਹੋ ਜਾਣਾ, ਵੀ ਪ੍ਰੋਗਰਾਮ ਫਿਲੌਰ ਦੇ ਕੋਲੇ ਮੈਂ ਪ੍ਰੋਗਰਾਮ ਲਾਉਣਾ।
ਹਾਂ ਹਾਂ
ਉੱਥੋਂ ਆ ਕੇ ਨਕੋਦਰ ਕੋਲੋਂ ਫਿਰ ਤੁਹਾਡੇ ਕੋਲ ਉਹੀ ਗੈਪ ਪੈ ਕੇ ਚਾਰ ਵਜੇ ਤੁਸੀਂ ਚਾਰ ਵਜੇ ਤੱਕ ਸਾਰੇ ਲੋਕਾਂ ਨੇ ਵੇਟ ਕੀਤੀ ਉਹਨਾਂ ਦੀ।
ਹਾਂ। ਹਾਂਜੀ ਹਾਂਜੀ, ਬਹੁਤ ਬਹੁਤ ਰਸ਼ ਬਹੁਤ ਸੀ।
ਤੇ ਕਾਫੀ ਲੋਕਾਂ ਨੂੰ ਹੁੰਦਾ ਵੀ ਖਰੇ ਇੱਕ ਅਖਾੜਾ ਲਾਉਂਦੇ ਰਹੇ, ਇੱਕ ਤਾਂ ਇਹ ਆਪਾਂ ਨੂੰ ਪ੍ਰੂਫ ਹੋ ਗਿਆ ਵੀ ਦੋ ਅਖਾੜੇ ਜਿਹੜੇ ਦਿਨ ਦੇ ਵਿੱਚ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹਨਾਂ ਦੀ ਸਾਊਂਡ ਦੇ ਵਿੱਚ ਦੂਜਾ ਅਖਾੜਾ ਜਿਹੜਾ ਉਹ ਲੱਗਿਆ ਬਕਾਪੁਰ ਫਿਲੌਰ ਦੇ ਕੋਲ।
ਹਾਂਜੀ, ਲਾਉਂਦੇ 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 ਲਾਉਂਦੇ। ਹਾਂਜੀ।
ਅੱਛਾ ਜੀ, ਇਹ ਫਿਰ ਚਾਰ ਵਜੇ ਆਉਂਦੇ ਆ ਤਾਂ ਆਉਂਦੇ ਫਿਰ ਸਟੇਜ ਤੇ ਚੜ੍ਹ ਗਏ ਹੋਣਗੇ,
ਉਹਦੇ ਚਾਹ ਪਾਣੀ ਪੀਤਾ।
ਚਾਹ ਪਾਣੀ ਪੀਤਾ, ਕਿਉਂਕਿ ਪਿੱਛੋਂ ਵੀ ਅਖਾੜਾ ਲਾਇਆ ਸੀ, ਥੱਕੇ ਹੋਣਗੇ ਹਨਾ।
ਹਾਂ ਹਾਂ। ਉਹ ਮੇਰੇ ਦੋਸਤ ਦਾ ਘਰ ਸੀਗਾ ਉੱਥੇ, ਮੈਂ ਵਾਲੇ ਤੇ ਚਾਹ ਕਹਿੰਦੇ ਬਰਫੀ ਦਾ ਡੱਬਾ ਲਿਆਂਦਾ, ਕਹਿੰਦੇ ਚਾਹ।
ਅੱਛਾ ਜੀ, ਤੁਸੀਂ ਅੱਛਾ ਆਪਾਂ ਥੋੜ੍ਹਾ ਜਿਹਾ ਪਿੱਛੇ ਚਲੀਏ ਆਪਾਂ।
ਹਾਂਜੀ।
ਤੁਸੀਂ ਇਹਨਾਂ ਨੂੰ ਬੁੱਕ ਕੌਣ ਕਰਨ ਗਿਆ ਸੀ ਪਹਿਲਾਂ?
ਮੈਂ ਮੈਂ ਗਿਆ ਸੀ।
ਤੁਸੀਂ ਇਹਨਾਂ ਨੂੰ ਬੁੱਕ ਕਰਨ ਗਏ ਸੀ ਲੁਧਿਆਣੇ ਸਾਈਕਲ ਤੇ ਲੁਧਿਆਣੇ ਤੁਸੀਂ ਇਹਨਾਂ ਨੂੰ ਬੁੱਕ ਕਰਨ ਗਏ ਅਖਾੜੇ ਲਈ।
ਹਾਂਜੀ ਹਾਂਜੀ, ਸਾਈਕਲ ਤੇ ਗਏ ਸੀ। ਨਵੇਂ ਅੱਡੇ, ਨਵੇਂ।
ਤੇ ਜਿਨ੍ਹਾਂ ਦੇ ਅਖਾੜਾ ਸੀ ਉਹ ਬਾਹਰੋਂ ਆਏ ਹੋਏ ਸੀਗੇ, ਬਾਹਰ ਸੀਗੇ,
ਹਾਂਜੀ ਹਾਂਜੀ, ਨਹੀਂ ਬਾਹਰੋਂ ਉਹ ਭਰਾ ਆਇਆ ਸੀ ਬਾਹਰੋਂ।
ਉਹਨਾਂ ਨੇ ਤੁਹਾਡੀ ਡਿਊਟੀ ਲਾਈ ਵੀ ਤੁਸੀਂ ਚਮਕੀਲੇ ਨੂੰ ਬੁੱਕ ਕਰਦੇ ਹੋ।
ਹਾਂ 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 ਹਾਂ। ਮੁੰਡਾ ਕਹਿੰਦਾ ਵਿਆਹ ਹੀ ਨਹੀਂ ਕਰਾਉਣਾ।
ਅੱਛਾ, ਵਿਆਹ ਹੀ ਨਹੀਂ ਕਰਾਉਣਾ ਜਿੰਨਾ ਚਿਰ ਚਮਕੀਲਾ ਨਹੀਂ ਮਿਲਦਾ।
ਚਮਕੀਲੇ ਦਾ ਬਾਹਰ ਕਰ।
ਤੇ ਉਹਦੇ ਲਈ ਤੁਹਾਡੀ ਡਿਊਟੀ ਲਾਈ ਵੀ ਸਪੀਕਰ ਵਾਲੇ ਬੰਦੇ ਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਊਂਡ ਵਾਲਾ ਬੰਦਾ ਜਿਹੜਾ।
ਹਾਂ ਹਾਂ ਹਾਂ। ਪੰਜ ਸੌ ਰੁਪਈਆ ਉਹਨੂੰ ਸਾਈ ਦੇ ਦਿੱਤਾ।
ਅੱਛਾ, ਪੰਜ ਸੌ ਰੁਪਈਆ ਤੁਹਾਨੂੰ ਸਾਈ ਦਾ ਦੇ ਦਿੱਤਾ।
ਪੰਜ ਮੈਂ ਦੇ ਆਇਆ ਜਾ ਕੇ ਉੱਥੇ ਦਫ਼ਤਰ।
ਤੇ ਤੁਸੀਂ ਦਫ਼ਤਰ ਗਏ, ਦਫ਼ਤਰ ਕੌਣ ਸੀ ਉਸ ਵੇਲੇ ਜੀ?
ਬੱਬੂ ਸੀ, ਬੱਬੂ ਮੁੰਡਾ ਨੀ ਮਤਲਬ।
ਅੱਛਾ ਬੱਬੂ, ਠੀਕ ਹੈ ਜੀ।
ਹਾਂ, ਇੱਕ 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 ਕਟਾਲੇ ਵਾਲਾ ਸੀ।
ਹਾਂਜੀ ਹਾਂਜੀ, ਚਮਕ ਚਮਕੀਲਾ ਜਿਹਨੂੰ ਕਹਿੰਦੇ ਆਪਾਂ ਬੱਬੂ, ਜਿਹੜਾ ਦਫ਼ਤਰ ਬੈਠਾ ਸੀ, ਉਹਦੇ ਕੋਲ ਪੰਜ ਸੌ ਰੁਪਈਆ ਤੁਸੀਂ ਐਡਵਾਂਸ ਦੇ ਕੇ ਕਿੰਨੇ 'ਚ ਅਖਾੜਾ ਬੁੱਕ ਕਰਾਇਆ ਸੀ?
ਹਾਂ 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 ਹਾਂ। ਹਾਂਜੀ ਹਾਂਜੀ। ਹਾਂ ਹਾਂ। ਪੰਤਾਲੀ ਸੌ ਕਹਿੰਦੇ ਸੀ, ਪੰਤਾਲੀ ਸੌ।
ਪੰਤਾਲੀ ਸੌ ਰੁਪਈਆ ਉਹਨਾਂ ਨੇ ਮੰਗਿਆ ਸੀ ਤੇ ਪੰਤਾਲੀ ਸੌ 'ਚ
ਹਾਂ ਹਾਂਜੀ। ਪੰਜ ਹਜ਼ਾਰ ਪੰਜ ਹਜ਼ਾਰ ਦੇ ਦਿੰਦੇ ਲਈਦਾ, ਪੰਤਾਲੀ ਸੌ ਦੇ ਦਿਓ।
ਪੰਤਾਲੀ ਸੌ, ਅੱਛਾ ਜੀ, ਪੰਜ ਸੌ ਰੁਪਈਆ, ਉੱਦਾਂ ਪੰਤਾਲੀ ਸੌ ਰੇਟ ਸੀ, ਪੰਤਾਲੀ ਸੌ ਵੀ ਕਾਫੀ ਟਾਈਮ ਰਿਹਾ।
ਹਾਂ ਹਾਂ ਹਾਂ। ਹਾਂਜੀ
ਤੇ ਪੰਤਾਲੀ ਸੌ 'ਚ ਤੁਸੀਂ ਸਾਈਕਲ ਤੇ ਜਾ ਕੇ ਇਹ ਬਕਾਪੁਰ ਵਾਲਾ ਅਖਾੜਾ ਬੁੱਕ ਕਰਾਇਆ ਸਤਾਸੀ ਦੇ ਐਂਡ 'ਚ।
ਹਾਂਜੀ ਹਾਂਜੀ ਹਾਂਜੀ।
ਤੇ ਚਾਰ ਵਜੇ ਇਹ ਅਖਾੜਾ ਲਾਉਣ ਆਉਂਦੇ ਆ ਤਾਂ ਫਿਰ ਤੁਸੀਂ ਇਹਨਾਂ ਨੂੰ ਚਾਹ ਪਾਉਂਦੇ, ਤੁਸੀਂ ਮਿਲਦੇ ਇਹਨਾਂ ਨੂੰ?
ਹਾਂ। ਹਾਂਜੀ ਹਾਂਜੀ, ਅਸੀਂ ਜਾ ਕੇ ਫਾਟਕ ਤੋਂ ਲੈ ਕੇ ਆਂਦਾ।
ਅੱਛਾ, ਤੁਸੀਂ ਬਕਾਪੁਰ ਫਾਟਕ ਦੇ ਕੋਲੋਂ, ਇਹ ਜੀਟੀ ਰੋਡ ਦੇ ਉੱਪਰ ਗੁਰਾਇਆ ਫਿਲੌਰ ਦੇ ਵਿਚਾਲੇ ਆ ਪਿੰਡ, ਤੇ ਇਹ ਜੀਟੀ ਰੋਡ ਦੇ ਉੱਤੋਂ ਗੁਰਾਇਆ ਫਿਲੌਰ ਵਾਲੇ ਤੋਂ ਤੁਸੀਂ ਆ ਕੇ ਇਹਨਾਂ ਨੂੰ ਲੈ ਕੇ ਜਾਂਦੇ ਆ ਬਕਾਪੁਰ ਪਿੰਡ ਨੂੰ, ਠੀਕ ਹੈ ਜੀ।
ਫਾਟਕ, ਹਾਂ। ਆ ਗੱਡੀ, ਹਾਂ ਹਾਂ, ਗੱਡੀ ਗੱਡੀ ਤੇ ਆਉਂਦੇ ਸੀ, ਲੈ ਕੇ ਨਾਲ। ਹਾਂਜੀ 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 ਹਾਂ ਹਾਂਜੀ ਹਾਂਜੀ।
ਤੇ ਫਿਰ ਉੱਥੇ ਜਾ ਕੇ ਚਾਹ ਪਾਣੀ ਤੁਸੀਂ ਪਿਲਾਇਆ ਇਹਨਾਂ ਨੂੰ?
ਉੱਥੇ ਦੋਸਤ ਦੇ ਘਰ ਨੂੰ ਚਾਹ ਪਾਣੀ ਪੀਤਾ ਨਹੀਂ, ਪਾਣੀ ਪਿਲਾਇਆ, ਮਰਜੋਤ ਨੂੰ ਪਾਣੀ ਪਿਲਾਇਆ।
ਅੱਛਾ ਜੀ, ਮਤਲਬ ਅੱਛਾ ਜੀ, ਥੱਕੇ ਹੋਣਗੇ, ਤੁਹਾਨੂੰ ਪਤਾ ਲੱਗਦਾ ਹੋਣਾ ਵੀ ਅਖਾੜਾ, ਤੁਹਾਨੂੰ ਦੱਸ ਦਿੱਤਾ ਹੋਣਾ ਪਹਿਲਾਂ ਅਖਾੜਾ ਲਾ ਕੇ ਆਏ।
ਹਾਂ ਹਾਂ। ਬੀੜੀ ਬੂੜੀ ਪੀਂਦਾ ਹੁੰਦਾ ਸੀ, ਕਹਿੰਦਾ ਬੀੜੀ ਪੀ ਸਕਦਾ ਤੇ ਮੈਂ ਪੀਂਦਾ ਬੀੜੀ ਬੂੜੀ ਪੀ ਲਈ ਤੇ।
ਅੱਛਾ ਜੀ, ਅੱਛਾ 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 ਜੀ, ਠੀਕ ਠੀਕ ਆ। ਤੇ ਫਿਰ ਕਾਇਮ ਹੋ ਕੇ ਤਾਂ ਫਿਰ ਇਹਨਾਂ ਨੂੰ ਸਟੇਜ ਤੇ ਤੁਸੀਂ ਲੈ ਗਏ।
ਹਾਂ। ਹਾਂਜੀ ਹਾਂਜੀ।
ਅੱਛਾ ਜੀ,
ਲਾਗੇ ਪਿੰਡ ਦੇ ਤੇ ਖੱਤਾ ਸੀਗਾ। ਆਲੂ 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 ਪੱਟੇ ਤੋਂ ਰੇਹੜੀਆਂ ਦੀ ਸਟੇਜ ਲਾਈ ਸੀ।
ਅੱਛਾ ਜੀ, ਪਿੰਡ ਦੇ ਨਾਲ ਹੀ ਖੱਤੇ ਦੇ ਵਿੱਚ ਸੀ ਬਾਹਰ ਉੱਧਰ ਅੱਛਾ ਜੀ, ਠੀਕ ਆ। ਰੇਹੜੀਆਂ ਦੀ ਸਟੇਜ ਲਾਈ ਸੀਗੀ।
ਹਾਂ।
ਤੇ ਫਿਰ ਇਹਨਾਂ ਨੇ ਜਾਂਦਿਆਂ ਤੁਸੀਂ ਉਦੋਂ ਨਾਲ ਟੇਪ ਸੀ ਜਾਂ ਤੁਹਾਡੇ ਕੋਲ ਰਿਕਾਰਡਿੰਗ ਵਾਲਾ ਸਿਸਟਮ ਹੁੰਦਾ ਸੀ ਕੋਈ ਸਾਊਂਡ ਦੇ ਨਾਲ?
ਸਾਡੇ ਕੋਲ ਪਲੇਅਰ ਸੀਗਾ, ਟੇਪ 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 ਦੇ ਵਿੱਚ ਸਿੰਘ ਦੇ।
ਸਾਊਂਡ ਦੇ ਨਾਲ ਹੀ ਤੁਹਾਡੇ, ਕਿਉਂਕਿ ਸਾਊਂਡ ਵਾਲੇ ਸਾਰਿਆਂ ਨੇ ਉਦੋਂ ਰਿਕਾਰਡਿੰਗ ਕਰਨ ਲਈ ਉਹ ਪਲੇਅਰ ਰੱਖ ਲਿਆ ਸੀ, ਤੇ ਉਹਦੇ ਵਿੱਚ ਹੀ ਜਿਹੜੀ ਆਪਾਂ ਗਾਣੇ ਵਿੱਚ ਹੁਣ ਸੁਣਾ ਦੇਣੇ ਆ, ਤੇ ਉਹ ਉਹ ਰੀਲ ਜਿਹੜੀ ਆ ਉਸੇ ਪਲੇਅਰ ਤੋਂ ਤੁਸੀਂ ਰਿਕਾਰਡ ਕੀਤੀ ਆ ਤੇ ਆਪਣੇ ਬਕਾਪੁਰ ਵਾਲੇ ਅਖਾੜੇ ਦੀ, ਠੀਕ ਹੈ ਜੀ।
ਹਾਂ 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 ਦੇਖੋ ਇਹ ਹਾਂ ਆਏ ਆਏ ਵਾਹ ਆਏ
ਉਹ ਨਾਲ ਨਾਲ ਆਪਾਂ ਦਰਸ਼ਕਾਂ ਨੂੰ ਸਾਰੇ ਗਾਣੇ ਵੀ ਸੁਣਾਵਾਂਗੇ।
ਹਾਂ ਹਾਂ
ਤੇ ਫਿਰ ਤੁਸੀਂ ਸਾਊਂਡ ਤੇ ਬੈਠ ਗਏ ਤੇ ਉਹ ਹੋ ਗਿਆ ਸਟਾਰਟ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਮਾਈਕ ਤੇ ਕਿੱਦਾਂ ਦਾ ਐਂਪਲੀਫਾਇਰ ਲਾਇਆ ਸੀ ਉਦੋਂ?
ਇੱਕ ਤੀਹ ਵਾਟ ਦਾ ਸਾਡਾ ਜੀ, ਦੋ ਹਾਰਨ ਜੀ, ਇੱਕ ਦੋ ਮੈਕਸ ਕੇ ਲਾਏ ਬਸ।
ਅੱਛਾ, ਦੋ ਹਾਰਨ ਲਾਇਓ, ਦੋ ਮਾਈਕ ਤੇ ਹਾਰਨ ਜਿਹੜਾ ਆਪਣਾ ਹੁਣ ਆਪਾਂ ਖਾ ਇੱਕੋ ਹੀ ਜਿਹੜਾ ਲਾਉਂਦੇ ਹੁੰਦੇ ਆ ਨਾ, ਛੋਟਾ ਬਾਕਸ ਜਿਹੜਾ, ਉਹਦੇ ਨਾਲ ਕੋਈ ਕੋਈ ਨਾ ਕੋਈ ਚੀਜ਼ਾਂ ਕੁਛ ਨਹੀਂ ਹੁੰਦੀਆਂ ਸੀਗੀਆਂ।
ਹਾਂਜੀ ਹਾਂ ਵੱਡੇ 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 ਆ ਨਹੀਂ ਪੁੱਛਾਂ ਵਾਲੇ। ਹਾਂ ਹਾਂਜੀ ਹਾਂਜੀ ਹਾਂ। ਨਹੀਂ ਨਹੀਂ ਕੋਈ ਨਹੀਂ, ਬੈਟਰੀ ਦਾ ਕੱਲੇ ਸੱਟੇ ਸੀ।
ਅੱਛਾ, ਬੈਟਰੀ ਤੇ ਉਹ ਸੈੱਟ ਤੁਸੀਂ ਲਾਤਾ ਸਾਊਂਡ ਤੇ, ਉਹਦੇ ਵਿੱਚ ਹੀ ਫਿਰ ਦੇਖ ਲਓ ਇੰਨੀ ਆਵਾਜ਼ ਇਹਨਾਂ ਨੇ ਪੂਰੇ ਐਨ ਫੱਟੇ ਚੱਕੇ ਹੈ।
ਹਾਂਜੀ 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 ਬਹੁਤ ਉਹ ਸੱਟ ਸੱਟੇ ਇੰਨੇ ਹੈਵੀ ਸੀਗਾ, ਦੋ ਯੂਨਿਟਾਂ ਲਾਇਆ ਹਨੇਰੀ ਭਰਾ ਸੀ।
ਅੱਛਾ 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 ਜੀ, ਠੀਕ ਹੈ ਜੀ। ਤੇ ਫਿਰ ਉਹ ਤੋਂ ਬਾਅਦ ਕਿੰਨੇ ਵਜੇ ਤਾਈਂ ਖੜਾ ਇਹ ਲਾਇਆ?
ਦੋ ਘੰਟੇ ਦਾ, ਦੋ ਘੰਟੇ ਬਸ।
ਛੇ ਸਾਢੇ ਛੇ ਵਜੇ ਤੱਕ ਉਹ ਫਿਰ ਛੱਡ ਗਏ ਇੱਕਦਮ ਨਟਕਾ ਵਿੱਚੇ ਬੰਦ ਕਰਕੇ ਖੜਾ।
ਬਸ ਬਸ ਚੱਲ। ਹਾਂ ਮੈਂ ਬੋਤਲ ਲਿਆ ਮੈਕਡਾਵਲ ਦੀ ਆਂਦੀ, ਮੈਂ ਕਿਹਾ ਪੈਗ ਲਾਓ, ਕਿਤੇ ਗੱਡੀ 'ਚ ਹੀ ਰੱਖਦੇ।
ਅੱਛਾ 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 ਜੀ। ਅੱਛਾ, ਗੱਡੀ ਜੀ
ਚਾਹ ਨਹੀਂ, ਮੈਂ ਬਰਫੀ ਦਾ ਡੱਬਾ ਲਿਆਂਦਾ ਘਰੋਂ।
ਮਤਲਬ ਸਟੇਜ ਤੇ ਨਾ ਚੜ੍ਹਨ ਲੱਗੇ ਜਾਂ ਗਲਾਸੀ ਜਾਂ ਬੋਤਲ ਇਦਾਂ ਦੇ ਨਹੀਂ, ਸ਼ਰਾਬ ਦਾ ਨਹੀਂ ਹਨਾ, ਨਹੀਂ ਪੀਂਦਾ ਸੀ, ਉਹ ਦੱਸਦੇ ਮਤਲਬ
ਹਾਂ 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 ਨਹੀਂ ਨਹੀਂ ਇੱਦਾਂ ਦਾ ਕੋਈ ਗੱਲ ਨਹੀਂ। ਬਰਫੀ ਦਾ ਡੱਬਾ ਤਾਂ ਮੈਕਡਾਵਲ ਦੀ ਬੋਤਲ ਸੀ, ਉਹ ਮੈਂ ਗੱਡੀ 'ਚ ਰੱਖਦੇ।
ਉਹ ਉਹਨਾਂ ਦੀ ਗੱਡੀ 'ਚ ਤੁਸੀਂ ਰੱਖ ਦਿੱਤੇ ਤੇ ਉਹ ਲੈ ਗਏ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਸੁਭਾਅ ਉਹਨਾਂ ਦਾ, ਕਿੱਦਾਂ ਦੀ ਬੋਲਣੀ ਚੱਲਣੀ ਲੱਗੀ?
ਸੁਭਾਅ ਵਧੀਆ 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 ਬੰਦਾ, ਬਹੁਤ ਵਧੀਆ, ਬਹੁਤ ਵਧੀਆ ਬੰਦਾ ਹੈ।
ਬਹੁਤ ਵਧੀਆ ਬੋਲਚਾਲ ਤੇ ਵਧੀਆ ਬਰਤਨ, ਸਾਰਾ ਕੁਛ ਵਧੀਆ ਸੀਗਾ।
ਹੂੰ ਅਮਰਜੋਤ ਵੀ ਵਧੀਆ, ਮੈਂ ਪਾਣੀ ਪੂਣੀ ਪਿਲਾਇਆ।
ਅੱਛਾ ਜੀ, ਵਧੀਆ ਬੋਲਚਾਲ ਸੀ ਉਹਨਾਂ ਦੀ ਵੀ, ਹੈਂ, ਵਧੀਆ ਢੰਗ ਨਾਲ ਬੋਲਦੇ ਸੀ ਤੇ ਵਧੀਆ ਵਰਤਦੇ ਸੀਗੇ।
ਹਾਂ ਹੂੰ ਹਾਂ ਆਏ
ਕਿਉਂਕਿ ਲੋਕਾਂ ਨੂੰ ਜਿੰਨਾ ਉਹਨਾਂ ਨੇ ਕਰ ਲਿਆ ਤੇ ਬੜੇ ਪਿਆਰ ਨਾਲ ਉਹਨਾਂ ਨੇ ਕੱਢੀ ਆ ਇਹ ਜ਼ਿੰਦਗੀ।
ਹੂੰ
ਤੇ ਫਿਰ ਸਾਊਂਡ ਦਾ ਕੰਮ ਤੁਹਾਡਾ ਉਹ ਤੋਂ ਬਾਅਦ ਜਦੋਂ ਤੁਹਾਨੂੰ ਉਹਨਾਂ ਦੀ ਮਤਲਬ ਦੋ ਕੁ ਹਫ਼ਤਿਆਂ ਬਾਅਦ ਮੌਤ ਦਾ ਪਤਾ ਲੱਗਾ ਤਾਂ ਫਿਰ ਦਿਲ ਤੇ ਕਿੱਦਾਂ?
ਹੂੰ ਬਹੁਤ ਬਹੁਤ ਸਕੂਲੇ ਸਾਡਾ ਉਹਨਾਂ ਸਕੂਲੇ ਪ੍ਰੋਗਰਾਮ ਸੀ ਤੇ ਉੱਥੋਂ ਅਸੀਂ ਉੱਥੇ ਦੇਖਣ ਜਾਂਦੇ ਸੀ, ਬਾਟੇ ਦਾ ਪਿੰਡ ਜਾ ਕੇ ਪਤਾ ਲੱਗ ਗਿਆ।
ਅੱਛਾ ਜੀ। ਅੱਛਾ, ਰਾਹ 'ਚ ਪਤਾ ਲੱਗ ਗਿਆ ਵੀ ਚਮਕੀਲੇ ਦੀ ਡੈਥ ਹੋ ਗਈ।
ਰਾਹ 'ਚ ਪਤਾ ਲੱਗ ਗਿਆ ਡੈਥ ਹੋ ਗਈ ਉਹਨਾਂ ਦੀ। ਹਾਂ ਹਾਂ।
ਅੱਛਾ ਜੀ, ਤੇ ਬਹੁਤ ਮਨ ਖਰਾਬ ਹੋਇਆ ਪਿਆ।
ਉਹ ਜਨਮ ਬਹੁਤ ਤਿੰਨ ਮਹੀਨੇ ਰੋਟੀ
ਤੇ ਆਪਾਂ ਜਿੱਦਾਂ ਗੁਆਂਢ ਸੀਗੇ ਮੈਸੋਪੁਰ, ਤੁਹਾਡਾ ਦੇਖਣ ਦਾ ਨਹੀਂ ਪ੍ਰੋਗਰਾਮ ਬਣਿਆ ਸੀ ਆਪਾਂ ਜੀਤ ਚਮਕੀਲਾ ਉੱਥੇ ਵੀ?
ਨਹੀਂ, ਅਸੀਂ ਪ੍ਰੋਗਰਾਮ ਤੇ ਗਏ ਸੀ ਸਕੂਲੇ, ਮੁੰਡਿਆਂ ਦੇ ਸਕੂਲ, ਗੌਰਮੈਂਟ ਸਕੂਲੇ।
ਅੱਛਾ, ਤੁਸੀਂ ਪ੍ਰੋਗਰਾਮ ਤੇ ਉਹਦਾ ਤੁਹਾਨੂੰ ਪਤਾ ਸੀ ਉਸ ਦਿਨ ਬਈ ਮੈਸਮਪੁਰ, ਤੇ ਕਦੋਂ ਕੁ ਪਤਾ ਲੱਗਾ ਉਹਨਾਂ ਦੀ ਮੌਤ ਬਾਰੇ ਵੀ ਉਹਨਾਂ ਦੀ ਗੋਲੀ ਚੱਲ ਕੇ ਡੈਥ ਹੋ ਗਈ?
ਉਹਦਾ ਪਤਾ ਨਹੀਂ ਆਉਣਾ ਹੋਣਾ। ਦੁਬਾਰਾ ਬਾਅਦ ਹੀ ਗਏ ਸੀ, ਜਾਂਦੇ ਸੀ ਪਿੰਡ ਜਾ ਕੇ ਸਾਨੂੰ ਪਤਾ ਪਤਾ ਲੱਗ ਕਹਿੰਦੇ ਚਮਕੀਲਾ ਮਾਰਤਾ ਜਦੋਂ ਉਹਨਾਂ ਮੂਡ ਗਿਆ, ਤਿੰਨ ਮਹੀਨੇ ਰੋਟੀ ਨਹੀਂ ਖਾਧੀ ਚੰਗੀ ਤਰ੍ਹਾਂ।
ਅੱਛਾ ਜੀ। ਅੱਛਾ ਅੱਛਾ ਜੀ, ਠੀਕ। ਹਾਂਜੀ, ਖਾਸ ਕਰਕੇ ਵੀ ਸਾਊਂਡ ਵਾਲੇ ਬੰਦਿਆਂ ਨੂੰ ਤਾਂ ਹੈਗਾ ਉਹਨਾਂ ਦਾ ਰੁਜ਼ਗਾਰ ਵੀ ਉਹਨਾਂ ਦੇ ਨਾਲ ਸੀਗਾ ਤੇ।
ਬਹੁਤ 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 ਹਾਂ ਗਾਣੇ ਵੀ ਚੱਲਦੇ ਸੀ ਪੂਰੇ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ। ਫਿਰ ਸਾਊਂਡ ਤੇ ਵੀ ਤੁਹਾਨੂੰ ਬਹੁਤ ਉਦੋਂ ਮੰਗ ਚਮਕੀਲਾ ਸਾਹਿਬ ਦੀ ਹੁੰਦੀ।
ਆ ਪਹਿਲਾਂ ਰਿਕਾਰਡਿੰਗ।
ਤੇ ਸਾਰੇ ਐਲ ਪੀ ਰਿਕਾਰਡ ਤੇ ਰਿਕਾਰਡ ਤੁਹਾਡੇ ਕੋਲ ਹੈਗੇ ਹੁੰਦੇ ਸੀਗੇ ਇਹਨਾਂ ਦੇ?
ਹਾਂਜੀ, ਵੇਚ ਬੈਠੇ ਗੱਲ ਤਾਂ ਸਹੀ ਹੈ।
ਅੱਛਾ, ਹੁਣ ਤੁਸੀਂ ਹੁਣ ਤਾਂ ਜਾਣੀ ਕਿ ਉਹ ਤੀਹ ਪੈਂਤੀ ਸਾਲ ਹੋ ਗਿਆ ਸਮਾਂ, ਉਹ ਬਾਅਦ ਵਿੱਚ ਜਾਣੀ ਕਿ ਤੁਸੀਂ ਉਹ ਵੇਚ ਦਿੱਤੇ।
ਹਾਂ ਹਾਂਜੀ ਹਾਂਜੀ ਹਾਂਜੀ
ਉੱਦਾਂ ਤੁਸੀਂ ਉਸ ਵੇਲੇ ਸਾਰੇ ਪੂਰੇ ਰਿਕਾਰਡ ਦੇ ਸਾਰੇ ਖਰੀਦ ਕੇ ਰੱਖੇ ਸੀ, ਛੋਟੇ ਜਿਹੜੇ ਹੁੰਦੇ ਸੀ ਪੀ ਐਲ ਪੀ ਵੱਡੇ।
ਹਾਂਜੀ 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 ਲੈ- ਮੈਂ ਨਾਲੇ ਲੈ ਲਈ ਹਾਂਜੀ ਸੌ ਸੌਣ ਦੇ ਰਹੇ ਸੀ।
ਸਾਰੇ ਰਿਕਾਰਡ ਸੀਗੇ ਤੁਹਾਡੇ ਕੋਲ? ਅੱਛਾ, ਹਾਲੇ ਵੀ ਮੈਂ ਦੇਖਦਾ ਵੀ ਆ ਤੁਹਾਡੇ ਕੋਲ ਰਿਕਾਰਡ ਛੋਟੇ ਪਏ ਆ ਤੇ ਉਹ ਚਮਕੀਲਾ ਸਾਹਿਬ ਦੀਆਂ ਫੋਟੋਆਂ ਜਿਹੜੀਆਂ ਆਪਾਂ ਡਿਸਪਲੇ ਕਰ ਦਿੰਦੇ ਤੁਹਾਡੇ ਨਾਲ ਬਕਾਪੁਰ ਅਖਾੜੇ ਦੇ ਵਿੱਚ ਜਿਹੜੀਆਂ ਖਿਚਾਈਆਂ ਸੀ ਨਾਲ ਤੁਸੀਂ।
ਹਾਂ ਹਾਂ ਹਾਂ, ਇਹ ਫਿਲਮ ਫਿਲਮ ਪਏ, ਹਾਂ, ਫਿਲਮ ਪਏ। ਹਾਂ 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 ਹਾਂ
ਤੇ ਸਮਾਂ ਵਧੀਆ ਸੀਗਾ, ਪਰ ਉਦੋਂ ਫਿਰ ਮਾੜਾ ਸਮਾਂ ਆ ਗਿਆ ਜਦੋਂ ਇਹਨਾਂ ਦੀ ਡੈਥ ਹੋ ਜਾਂਦੀ ਆ।
ਹਾਂ।
ਤੇ ਉਹ ਕਿੱਦਾਂ ਕੁ ਦਾ ਸਮਾਂ ਉਹ ਟਾਈਮ ਫਿਰ ਤੁਹਾਡਾ ਲੰਘਿਆ ਉਦੋਂ ਕੁ ਦਾ ਸਾਊਂਡ ਦਾ ਕੰਮ ਦੇ ਵਿੱਚ ਵੀ?
ਉਹ ਉਹ ਬੰਦੇ ਭਲੇ ਵੇਲੇ ਸੀਗੇ ਤਾਂ ਉਦੋਂ ਅੱਤਵਾਦ ਸੀ, ਅੱਤਵਾਦ ਬਹੁਤ ਸੀ।
ਇਹ ਹੈ ਜੀ, ਬਹੁਤ ਫਿਰ ਕੰਮ ਡਾਊਨ ਹੋਇਆ, ਕਾਫੀ ਪਰੇਸ਼ਾਨੀਆਂ।
ਹੂੰ। ਤੇ ਚਮਕੀਲਾ ਮਰਨ ਤੋਂ ਬਾਅਦ ਤਾਂ ਸਾਡਾ ਕੰਮ ਹੀ ਬੰਦ ਹੋ ਗਿਆ। ਮੈਂ ਮੈਂ ਸਾਈਕਲਾਂ ਦਾ ਕੰਮ ਕਰਨ ਲੱਗ ਪਿਆ, ਫਿਰ ਸਾਈਕਲਾਂ ਪੈਂਚਰ ਲਾਉਣ ਲੱਗ ਪਿਆ, ਠੱਪਾ ਹੀ ਹੋ ਗਿਆ ਜੀ।
ਅੱਛਾ ਅੱਛਾ ਜੀ, ਕੰਮੇ ਹੀ ਫਿਰ ਸਾਊਂਡ ਦਾ ਕੰਮ ਹੀ ਉਸ ਤੋਂ ਬਾਅਦ ਫਿਰ ਸਾਰਾ ਕਲਾਕਾਰੀ ਖਤਮ ਹੋ ਗਈ ਹੈ ਨਾ ਉਹਨਾਂ ਤੋਂ।
ਬਸ ਹਾਂਜੀ ਹਾਂਜੀ
ਇਹਨਾਂ ਦੀ ਮਤਲਬ ਕਲਾਕਾਰ ਮਾਰਨ ਦੇ ਨਾਲ ਕਲਾਕਾਰੀ ਦਾ ਸਮਝ ਲਓ ਸਟੇਜ the and ਹੋ ਗਿਆ।
ਬਹੁਤ ਹਾਂਜੀ।
ਉਹ ਤੋਂ ਬਾਅਦ ਉੱਦਾਂ ਦੀਆਂ ਸਟੇਜਾਂ ਨਹੀਂ ਮੁੜ ਕੇ ਹਨਾ ਲੱਗੀਆਂ,
ਮੁੜ ਕੇ ਮੁੜ ਕੇ ਨਹੀਂ ਕੁਛ ਨਹੀਂ ਬਣਿਆ।
ਉਹ ਸਟੇਜਾਂ ਨਹੀਂ ਮੁੜ ਕੇ ਉੱਦਾਂ ਦੀਆਂ ਨਹੀਂ ਦੇਖਣ ਨੂੰ ਮਿਲੀਆਂ ਕਦੀ ਵੀ ਹੈ ਨਾ।
ਹੂੰ ਨਾ ਹਾਂ।
ਤੇ ਬਾਅਦ 'ਚ ਤਾਂ ਫਿਰ ਡੀਜੇ ਦਾ ਕੰਮ ਜਾਂ ਹੋਰ ਚੀਜ਼ਾਂ ਸ਼ੁਰੂ ਹੋ ਗਈਆਂ
ਹੂੰ, ਬਸ ਜੀ ਠੀਕ ਹੈ, ਜ਼ਮਾਨੇ ਦੇ ਨਾਲ ਹੀ ਬਦਲਦੇ ਰਹੇ ਹਾਂ।
ਜ਼ਮਾਨੇ ਦੇ ਨਾਲ। ਹਾਂਜੀ ਹਾਂਜੀ, ਡੀਜੇ ਜਾਂ ਹੋਰ ਚੀਜ਼ਾਂ।
ਹਾਂਜੀ
ਹੁਣ ਵੀ ਤੁਹਾਨੂੰ ਆਈ ਇਕੁਅਲਾਈਜ਼ਰ ਇੱਦਾਂ ਦੀ ਸਾਊਂਡ ਕਿਤੇ ਉਸ ਚਮਕੀਲੇ ਦੇ ਟਾਈਮ 'ਚ ਹੁੰਦੀ ਤਾਂ ਕਿੰਨੀ ਉਹਨਾਂ ਦੀ ਆਵਾਜ਼ ਬਹੁਤ ਵਧੀਆ ਬਾਹਰ ਆਉਣੀ ਸੀ ਨਾ, ਕਿਉਂਕਿ ਉਹ ਤਾਂ ਉਹਦੇ ਉਸੇ ਮਾਈਕ ਦੇ ਵਿੱਚ ਹੀ ਬਹੁਤ ਜ਼ਿਆਦਾ ਆਵਾਜ਼ ਆਉਂਦੀ ਹੁੰਦੀ ਸੀ।
ਹਾਂਜੀ, ਫਿਰ ਤਾਂ ਕਿਆ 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 ਹੀ ਕਿਆ ਕਿਆ ਹੀ ਬਾਤ ਹੈ। ਹਾਂ ਹਾਂ,
ਬੜਾ ਉਹਨਾਂ ਦਾ ਗਲਾ ਮੇਰਾ ਖਿਆਲ ਬਹੁਤ ਜ਼ਿਆਦਾ ਖੁੱਲ੍ਹਿਆ ਸੀ।
ਉਹ ਮੈਂ ਖਿੱਚਦੇ ਆਵਾਜ਼ ਬਹੁਤ ਖਿੱਚਦੇ।
ਅੱਛਾ ਅੱਛਾ, ਆ ਮੈਂ ਦੇਖਿਆ ਕਾਫੀ ਵਾਰੀ ਦੂਰੋਂ ਹੀ ਚੱਕ ਦਿੰਦੇ ਸੀਗੇ।
ਪੱਚੀ ਫੁੱਟ ਪੱਚੀ ਫੁੱਟ ਤੋਂ, ਹਾਂ, ਪੱਚੀ ਫੁੱਟ ਤੋਂ।
ਹਾਂਜੀ ਹਾਂ। ਅੱਛਾ ਅੱਛਾ ਜੀ, ਠੀਕ ਹੈ। ਮਾਈਕ 'ਤੇ ਉਹ ਤੁਹਾਡੀ ਸਾਊਂਡ ਜਿਹੜੀ ਉੱਦਾਂ ਦੀ ਹੁੰਦੀ ਸੀਗੀ। ਤੇ ਇਹ ਆਪਣਾ ਸੀਗਾ ਬਈ ਦੋ ਅਖਾੜਿਆਂ ਦੀ ਗੱਲ ਆਪਾਂ ਕਰਨੀ ਆ, ਤੇ ਉਹ ਅਖਾੜੇ ਬਾਰੇ ਦੱਸਣਾ ਸੀ ਪਿਛਲਾ ਜਿਹੜਾ ਨਕੋਦਰ ਕੋਲ ਲੱਗਿਆ ਸੀਗਾ।
ਹਾਂ ਹੂੰ, ਹਾਂ ਹਾਂ ਹਾਂ
ਉਸ ਤੋਂ ਬਾਅਦ ਤੁਹਾਡੇ ਇਹਨਾਂ ਨੇ ਬਕਾਪੁਰ ਅਖਾੜਾ ਲਾਇਆ ਸੀ, ਤੇ ਬਕਾਪੁਰ ਦੇ ਗਾਣੇ ਤੁਹਾਨੂੰ ਇਹ ਜਿੰਨੇ ਕੁ ਸਾਡੇ ਕੋਲ ਹੈਗੇ ਸਾਰੇ ਇਹ ਸੁਣਾਵਾਂਗੇ।
ਹੂੰ, ਹੂੰ, ਹਾਂਜੀ।
ਤੇ ਉਹ ਇਹ ਮਤਲਬ ਇੱਕ ਕਹਿੰਦੇ ਹੁੰਦੇ ਦੋ ਅਖਾੜਿਆਂ ਦੀ ਜਿਹੜੀ ਗੱਲਬਾਤ ਕਈ ਵਾਰੀ ਉਹ ਹੋ ਜਾਂਦੀ ਹੈ ਨਾ ਵੀ ਅਖਾੜਾ ਇੱਕੋ ਲਾਉਂਦੇ ਹੁੰਦੇ ਸੀ।
ਹਾਂ, ਕਹਿੰਦੇ ਨਾ ਮੈਂ ਉਹ ਤਨ ਤਨ ਵੀ ਲਾਇਆ ਕਿਤੇ ਨੈਟ ਤੇ ਵੀ ਕਹਿੰਦੇ।
ਤੇ ਹਾਂਜੀ, ਉਹ ਢੱਕਣ ਦੇ ਟਾਈਮ ਅਸਲ 'ਚ ਕੀ ਢੱਕਣ ਦਾ ਟਾਈਮ ਪਹਿਲਾਂ ਸੀ, ਉਦੋਂ ਉਦੋਂ ਸ਼ਾਇਦ ਇੱਕ ਲੱਗਦਾ ਹੋਊਗਾ।
ਹਾਂ ਹਾਂ, ਟਕ ਟਕ, ਹਾਂ, ਢੱਕਣ ਮਣ ਮਣਕੂ ਸਾਡੇ ਪਿੰਡ ਮਣਕੂ ਆਇਆ ਸੀ ਨਾਲ।
ਇਹ ਜਿਹੜਾ ਮਾਨਕੂ ਦਾ ਟਾਈਮ ਸੀ ਇਹਦੇ ਵਿੱਚ ਦੋ ਦੋ ਅਖਾੜੇ ਮਾਨਕੂ, ਕਿਉਂਕਿ ਮਗਰਲੇ ਟਾਈਮ ਦੇ ਵਿੱਚ ਮਾਨਕੂ ਸੀ, ਉਹਦੇ ਨਾਲ ਜ਼ਿਆਦਾ ਦੋ ਦੋ ਅਖਾੜੇ ਲੱਗੇ ਹੋਣੇ।
ਮਣਕੂ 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 ਆਇਆ।
ਉਹ ਢੱਕਣ ਦਾ ਵੀ ਕਸੂਰ ਨਹੀਂ, ਉਹ ਪਹਿਲੇ ਟਾਈਮ ਦੀ ਥੋੜ੍ਹੀ ਗੱਲ ਕਰਦਾ ਹੋਣਾ।
ਹਾਂ ਹਾਂ ਹਾਂਜੀ
ਉਦੋਂ ਪਹਿਲਾਂ ਇੱਕੋ ਲੱਗਦਾ ਹੁੰਦਾ ਸੀ, ਬਾਅਦ 'ਚ ਫਿਰ ਇੱਕ ਸਾਲ ਤਾਂ ਫਿਰ ਜਦੋਂ ਇਹ ਮਾਨਕੂ ਆਇਆ ਉਸ ਸਾਲ ਤਾਂ ਫਿਰ ਇਹਨਾਂ ਦੇ ਦੋ ਦੋ ਅਖਾੜੇ ਬੁੱਕ ਰਹੇ ਪੂਰਾ ਸਾਲ ਹੀ ਹੈ ਨਾ, ਡਬਲ ਹੀ ਲਾਏ ਇਹਨਾਂ ਨੇ।
ਹੂੰ, ਆਹ, ਹੂੰ, ਆਹ।
ਤੇ ਮਿਹਨਤ ਸੀਗੀ ਉੱਦਾਂ ਉਹਨਾਂ ਦੀ। ਤੁਹਾਨੂੰ ਕੀ ਕੋਈ ਮਾੜਾ ਚੰਗਾ ਬੁੜੀਆਂ ਨੇ ਕਦੀ ਇੱਦਾਂ ਲੱਗਾ ਵੀ ਇਹਨਾਂ ਨੇ ਜੀ ਆਹ ਬਹੁਤ ਗੰਦ ਪਾ ਦਿੱਤਾ ਜਾਂ ਇੱਦਾਂ ਦੀ ਗੱਲ ਤਾਂ ਨਹੀਂ?
ਨਹੀਂ ਨਹੀਂ, ਸਾਨੂੰ ਕੋਈ ਇੱਦਾਂ ਦੀ ਗੱਲ ਨੀ, ਜੋ ਤਾਂ ਕਹਿ ਕੇ ਸੁਣਦਾ ਨਾ।
ਇੱਦਾਂ ਦੀ ਤਾਂ ਕੋਈ ਸ਼ਿਕਾਇਤ ਨਹੀਂ ਸੀ ਹੈ ਨਾ, ਕਿਉਂਕਿ ਸਾਰੇ ਦੇਖਦੇ ਸੀਗੇ।
ਹੂੰ, ਹਾਂ
ਤੇ ਨਾ ਕੋਈ ਇੱਦਾਂ ਦਾ ਗਾਣਾ ਇੱਥੇ ਵੀ ਗਾਇਆ ਇਹਨਾਂ ਨੇ ਬਕਾਪੁਰ ਵੀ ਹੈ ਨਾ।
ਨਾ ਨਾ ਨਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਤੇ ਅੱਛਾ ਜੀ, ਜਿਸ ਦਿਨ ਇਹ ਮਹਿਸਮਪੁਰ ਆਏ ਆਪਾਂ ਸਟੇਜ ਤੋਂ ਜਿੱਦਾਂ ਇਹਨਾਂ ਨੂੰ ਚੜ੍ਹਦੇ ਦੇਖਦੇ ਹਾਂ ਨਾ, ਗਿੱਲ ਮੂਹਰੇ ਤੇ ਅਮਰਜੋਤ ਉਹਦੇ ਪਿੱਛੇ ਤੇ ਚਮਕੀਲਾ ਪਿੱਛੇ, ਜਿੱਦਾਂ ਇਹ ਜਾਂਦੇ ਆ, ਮਹਿਸਮਪੁਰ ਵੀ ਇਸੇ ਪੋਜੀਸ਼ਨ ਦੇ ਵਿੱਚ ਤਕਰੀਬਨ ਗਿੱਲ ਤੁਰ ਪਿਆ ਸੀਗਾ, ਅਮਰਜੋਤ ਨੇ ਉਹਦੇ ਮਗਰ ਸੀਗੀ ਤੇ ਚਮਕੀਲਾ ਹਲੇ ਉੱਤਰ ਕੇ ਉਹਦੇ ਮਗਰ ਸੀ।
ਹਾਂਜੀ ਹਾਂ
ਸੇਮ ਉਸੇ ਉਹ ਇਸੇ ਸਟੇਜ ਦੇ ਵਿੱਚ ਇਹਨਾਂ ਦੇ ਗੋਲੀਆਂ ਉਹਦੇ ਕਾਰ ਦੇ ਕੋਲੇ ਮਾਰੀਆਂ ਸੀਗੀਆਂ ਉਹਨਾਂ ਨੇ।
ਹਾਂ ਹਾਂ
ਤੇ ਜਿਹੜੇ ਦੇਬੂ ਹੁਣੀ ਢੋਲਕ ਵਾਲੇ ਸੀਗੇ ਇਹ ਵੀ ਬਾਅਦ ਵਿੱਚ ਮਗਰ ਜਾਂਦੇ ਸੀਗੇ।
ਹਾਂ
ਇੱਦਾਂ ਦਾ ਮਾਹੌਲ ਕੁਛ ਉੱਥੇ ਸੀਗਾ ਜਿੱਦਾਂ ਕਿ ਦੀਆਂ ਸਟੇਜ 'ਤੇ ਹੁਣ ਆਉਣ ਜਾਣ ਤੁਸੀਂ ਦੇਖ ਲਿਆ ਇਹਨਾਂ ਦੇ ਲੋਕਾਂ ਦੇ ਵਿੱਚ ਹੀ ਕਹਿੰਦੇ ਹੁੰਦੇ ਜੇ ਮਾਰਨਾ ਹੁੰਦਾ ਹੁਣ ਲੋਕਾਂ ਦੇ ਵਿੱਚ ਹੀ ਤੁਰ ਕੇ ਜਾਂਦੇ, ਉੱਥੇ ਵੀ ਕੋਈ ਕੋਲ ਜਾ ਕੇ ਮਾਰ ਸਕਦਾ ਸੀਗਾ, ਪਰ ਜਦੋਂ ਦਹਿਸ਼ਤ ਫੈਲਾਉਣੀ ਹੁੰਦੀ ਹੈ ਅਗਲਾ ਪੱਧਰੇ ਗੋਲੀਆਂ ਮਾਰ ਕੇ ਮਾਰ ਦਿੰਦਾ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਮਾੜੇ ਸਮੇਂ ਮਾੜੇ ਟਾਈਮ ਦੀ ਗੱਲ ਆ।
ਸਮਾਂ ਸਮਾਂ ਹੀ ਉਦੋਂ ਇੱਦਾਂ ਦਾ।
ਤੇ ਇਹ ਹੋਰ ਪ੍ਰੋਗਰਾਮ ਫੇਰ ਤੁਸੀਂ ਆਪਣੇ ਪਿੰਡਾਂ ਦੇ ਨੇੜੇ ਕੋਈ ਦੇਖਿਆ ਇੱਥੇ ਕਿਤੇ ਬਿਨਾਂ ਸਾਊਂਡ ਲਾਈ ਤੋਂ ਜਿਹੜਾ?
ਮੈਂ ਇੱਕ ਇੱਕ ਨੀਵੇਂ ਨੀਵੇਂ ਮਠੱਡੀ ਦੇਖਿਆ ਜੀ।
ਇੱਕ ਮੁਠੱਡਾ ਖੁਰਦ ਸ਼ਿੰਦੇ ਦੇ ਨਾਲ ਆਇਆ ਸੀ ਜਦੋਂ ਇਹ ਪਿੰਡ ਦੇ ਵਿੱਚ ਆਇਆ ਸੀ ਜਦੋਂ।
ਹਾਂ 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 ਕੋਠੀਆਂ ਹਾਂ।
ਹਾਂਜੀ, ਮੈਂ ਵੀ ਉਹ ਮੈਂ ਉਦੋਂ ਛੇਵੀਂ 'ਚ ਪੜ੍ਹਦਾ ਸੀਗਾ ਜਦੋਂ ਉਹ ਪ੍ਰੋਗਰਾਮ ਮੈਂ ਦੇਖਿਆ, ਤੇ ਤੁਸੀਂ ਵੀ ਦੇਖਿਆ।
ਅੱਛਾ, ਹਾਂ, ਇੱਕ ਵਾਰੀ ਹੋਰ ਦੇਖਿਆ ਜੀ।
ਤੇ ਹਰੀਪੁਰ ਖਾਲਸਾ ਜਦੋਂ ਇਹ ਆਪਣੇ ਨੇ ਅਮਰ ਅਰਸ਼ੀ ਨੇ ਵੀ ਗਾਣਾ ਗਾਇਆ ਸੀ ਉੱਥੇ, ਹਨਾ, ਤੁਸੀਂ ਦੇਖਿਆ ਹੋਣਾ, ਇੱਕ ਗਾਣਾ ਉਹ ਤੋਂ ਗਾਇਆ ਸੀਗਾ ਤੇ ਉਹ ਵੀ ਪ੍ਰੋਗਰਾਮ ਬੜਾ ਬਹੁਤ ਵਧੀਆ ਲਾਇਆ ਸੀ, ਹਨਾ।
ਹਾਂ, ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਔਰ ਜੋ ਹਾਂ।
ਉਦੋਂ ਇੱਕ ਉੱਤੇ ਸੌਂ ਜਾ ਮੈਨੂੰ ਲੱਗਦਾ ਇਹਨਾਂ ਦਾ ਰਿਕਾਰਡ ਐਲ ਪੀ ਆਇਆ ਸੀ, ਉਹ ਉਹਦੇ ਗਾਣੇ ਗਾਏ ਸੀ। ਇਹ ਆਪਣੀ ਛਿਆਸੀ ਕੁ ਦੀ ਗੱਲ ਹੈ ਜੀ, ਦੋ ਕੁ ਸਾਲ ਪਹਿਲਾਂ ਦੀ ਉਦੋਂ।
ਹਾਂਜੀ ਹਾਂ।
ਤੇ ਇਹ ਵੀ ਅਖਾੜਾ ਬਹੁਤ ਵਧੀਆ ਸੀਗਾ, ਵਧੀਆ ਅਖਾੜੇ ਆਪਣੇ ਏਰੀਏ 'ਚ ਬਹੁਤ ਜ਼ਿਆਦਾ ਇਹਨਾਂ ਨੇ ਲਾਏ ਆ। ਤੇ ਨਵੇਂ ਗਾਣੇ, ਨਵੇਂ ਅਖਾੜੇ, ਨਵੀਆਂ ਗੱਲਾਂ ਬਾਤਾਂ, ਕਿਉਂਕਿ ਚਾਰ ਪੰਜ ਤਰੀਕ ਦਾ ਇਹਨਾਂ ਨੇ ਡੈਥ ਤੋਂ ਪਹਿਲਾਂ ਅਖਾੜਾ ਦੇਖ ਲਿਆ, ਦੋ ਦਾ ਆਪਣੇ ਕੋਲ ਆ।
ਹਾਂ
ਉਹ ਹੁਣ ਤੁਹਾਨੂੰ ਡਿਜੀਟਲ ਰਿਕਾਰਡਿੰਗ ਉਹਦੀ ਕਰਕੇ ਵਧੀਆ ਟੀ ਵੀ 'ਤੇ ਚੱਲਣ ਵਾਲਾ ਸਾਊਂਡ ਵੀ ਵਧੀਆ ਤਰੀਕੇ ਨਾਲ ਉਹ ਤੁਹਾਨੂੰ ਆਪਾਂ ਅਪਲੋਡ ਕਰਦੇ ਰਹਿਣਾ।
ਹਾਂ
ਆਉਣ ਵਾਲੇ ਸਮੇਂ 'ਚ ਬਹੁਤ ਉਹਨਾਂ ਦੇ ਗਾਣੇ ਤੇ ਅਖਾੜੇ ਆ ਜਿਹੜੇ ਆਪਾਂ ਕਰਦੇ ਰਵਾਂਗੇ, ਤੇ ਗੱਲਾਂ ਵੀ ਜਿੱਦਾਂ ਆਪਣੇ ਕੋਲ ਆਉਂਦੀਆਂ ਸਾਂਝੀਆਂ ਕਰਨ ਨੂੰ ਕਰਦੇ ਰਵਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਚਿੱਤ ਕਰਦਾ ਰਹਿੰਦਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਬਹੁਤ ਬਹੁਤ।
ਹਾਂ।
ਸਾਰੇ ਹੁਣ ਕਰਨੀ ਪੈਣੀ ਮਾੜੀ।